18 ਤਰੀਕ ਨੂੰ ਤੁਹਾਡੇ ਉੱਥੇ ਉਹਨਾਂ ਨੇ ਪ੍ਰੋਗਰਾਮ ਰੱਖਿਆ ਹੋਇਆ। ਕਹਿੰਦੇ ਮੰਮੀ ਡੈਡੀ ਜ਼ਰੂਰ ਵਿੱਚ ਆ ਕੇ ਹਿੱਸਾ ਲਓ, ਗਿੱਧਾ ਪਾਓ, ਭੰਗੜਾ ਪਾਓ।
ਹਿੱਸਾ ਨਹੀਂ, ਅਸੀਂ ਤਾਂ
ਹਾਂ,
ਜਾਣ ਦਾ ਮੈਂ ਜਾਊਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ, ਉਹ ਚੁੱਪ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਬਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸ਼ਾਮ ਦੇ 5 ਪਤਾ ਨਹੀਂ ਵੱਜ ਗਏ, ਵੱਜੇ ਗਏ ਹੋਣੇ ਨੇ। ਅੱਜ ਸਵੇਰ ਦਾ ਕੋਈ ਵੀ ਬਲੌਗ ਨਹੀਂ ਸ਼ੂਟ ਕੀਤਾਗਾ, ਪਤਾ ਨਹੀਂ ਕੀ ਹੋਇਆ ਸੀ, ਪਤਾ ਨਹੀਂ ਉੱਦਾਂ ਹੀ ਕੰਮ ਤਾਂ ਸਾਰਾ ਕੀਤਾ ਸੀ, ਬਟ ਪਤਾ ਨਹੀਂ ਕੈਮਰਾ ਕਿਉਂ ਨਹੀਂ ਔਨ ਕੀਤਾ। ਤੇ ਹੁਣ ਆਪਾਂ ਚਾਹ ਪੀਣੀ ਆ ਫਿਲਹਾਲ। ਚਾਹ ਪੀਣ ਤੋਂ ਬਾਅਦ ਕੱਪੜੇ ਧੋਣੇ ਆ, ਦਾਲ ਧਰਨੀ ਆ, ਬਹੁਤ ਸਾਰੇ ਕੰਮ ਨੇ, ਜਾਣੀ ਕਿ ਕੰਮ ਟਾਈਮ ਥੋੜਾ, ਕੰਮ ਜ਼ਿਆਦਾ ਨੇ। ਚਲੋ ਜੀ, ਜਿੰਨੇ ਕੁ ਹੋਣਗੇ ਕਰ ਲਾਂਗੇ, ਉਹ ਤਾਂ ਸਾਰੇ ਹੀ ਜਾਣੇ ਆ। ਤੇ ਮੈਂ ਸੂਟ ਬਣਾ ਕੇ ਪਾ ਲਿਆ, ਮੈਨੂੰ ਨਹੀਂ ਪਤਾ ਇਹ ਕਿੱਦਾਂ ਦਾ ਲੱਗਦਾ, ਕਿੱਦਾਂ ਦਾ ਨਹੀਂ ਲੱਗਦਾ। ਪਤਾ ਨਹੀਂ ਆਪ ਨੂੰ ਅਜੀਬ ਜਿਹਾ ਲੱਗਦਾ ਹਨਾ, ਕਦੇ ਇੰਨਾ ਲਾਈਟ ਜਿਹਾ ਕਲਰ ਪਾਇਆ ਨਹੀਂ, ਪਤਾ ਨਹੀਂ ਸਮਝ ਨਹੀਂ ਲੱਗਦੀ। ਚਲੋ ਕਿਧਰੇ ਨਹੀਂ, ਹੁਣ ਤਾਂ ਬਣਾ ਲਿਆ, ਗਰਮੀ 'ਚ ਲੰਘ ਜਾਣਾ। ਲਓ ਚਾਹ ਪੀ ਲਈਏ ਥੋੜੀ ਜਿਹੀ, ਥੋੜੀ ਜਿਹੀ ਇੱਕ ਗਲਾਸ ਚਾਹ ਦਾ ਪੀ ਲਈਏ। ਚਾਹ ਪੀ ਕੇ ਫੇਰ ਕੰਮ ਨੂੰ ਲੱਗਦੇ ਆ।
ਠੀਕ ਲੱਗਦਾ ਕਿ
ਅੱਜ ਮੈਨੂੰ ਇਹਨਾਂ ਨੇ ਉਹ ਨਹੀਂ ਕਰਨ ਦਿੱਤਾ, ਸਵੇਰੇ ਦਵਾਈ ਨਹੀਂ ਲੈਣ ਦਿੱਤੀ ਗੀ।
ਹੁਣ ਗੋਲੀਆਂ ਹੀ ਜਾਣੀਆਂ ਨੇ।
ਕਹਿੰਦੇ ਵੀ ਤੂੰ ਛੱਡ ਕੇ ਦੇਖ ਇੱਕ ਡੰਗ ਦਵਾਈ ਹੈ ਨਾ। ਤੇ ਅੱਜ ਮੇਰਾ ਨਸ਼ਾ ਥੋੜਾ ਜਿਹਾ ਡਾਊਨ ਰਿਹਾ, ਤੇ ਜਾਣੀ ਕਿ ਦਵਾਈ ਲੈਣ ਤੋਂ ਪਹਿਲਾਂ ਜਿੰਨੇ ਕੰਮ ਕਰਦੀ ਹੁੰਦੀ ਆ ਉਹ ਕਰ ਲਏ, ਬਾਅਦ ਵਾਲੇ ਕੀਤੇ ਨਹੀਂ। ਅੱਜ ਪੋਚਾ ਨਹੀਂ ਲੱਗਿਆ ਹੈਗਾ ਘਰ 'ਚ। ਚਲੋ ਹੁਣ ਲਈ ਆ ਦੁਪਹਿਰੇ ਦਵਾਈ ਰੋਟੀ ਖਾ ਕੇ। ਇਹਦਾ ਮਤਲਬ ਵੀ ਦਵਾਈ ਦਾ ਵੀ ਨਸ਼ਾ ਹੁੰਦਾ ਆ। ਪਈ ਵੀ ਨਹੀਂ, ਸੁੱਤੀ ਵੀ ਨਹੀਂ ਹੈਗੀ। ਅੱਗੇ ਦਵਾਈ ਲੈ ਕੇ ਸੌਂ ਜਾਂਦੀ ਆ, ਅੱਜ ਸੁੱਤੀ ਨਹੀਂ। ਅੱਜ ਨੀਂਦ ਨਹੀਂ ਆਈ ਹੈ ਨਾ, ਦਵਾਈ ਨਾਲ ਆਉਂਦੀ ਹੈ ਨੀਂਦ। ਦੁੱਧ ਦਿੰਨੀ ਆ ਤੈਨੂੰ ਠੰਡਾ ਕਰਕੇ।
ਲੈ ਬਾਂਹ ਲਾਲ ਕਰਤੀ।
ਨਾ ਪੰਗੇ ਲਿਆ ਕਰੋ।
ਮੈਂ ਤਾਂ ਕੋਈ ਨੀ ਪੰਗਾ ਲਿਆ ਅੱਜ।
ਲਿਆ ਤੇ ਲੈ ਆਏ ਕਿਵੇਂ ਲੈ, ਮੇਰੇ ਤਾਂ ਮਾਰਦਾ ਨਹੀਂ।
ਆ ਉੱਠ ਆ ਕੇ ਉੱਠ ਖੜੇ ਹੋਣੇ, ਉੱਠ ਖੜੇ।
ਉੱਠ ਖੜ, ਫਿਰ ਉੱਠ ਉਠਾਲਦਾ ਹੀ ਹੁੰਦਾ ਅਗਲਾ, ਛੋਟਾ ਭੈਣ ਭਾਈ ਆ ਸਕੂਲੋਂ ਆਏ, ਰੋਟੀ ਖਾਣ ਨੂੰ ਵੀ ਠਾਲਦੇ ਆ, ਦੇਖ ਲਓ ਰੋਟੀ ਖਾਣ ਨੂੰ ਵੀ ਠਾਲੇ ਤੇ ਔਖੇ ਹੁੰਦੇ ਆ ਫਿਰ।
ਰੋਟੀ ਖਾ ਲੈ, ਰੋਟੀ ਖਾ ਲੈ, ਰੋਟੀ ਖਾ। ਪੰਨੇ ਕੋਈ ਜੋ ਉਹਨਾਂ ਨਹੀਂ ਪਤਾ ਨਹੀਂ ਪੈਨ।
ਕੀ ਖਾਂਦਾ ਹੁਣ? ਪੈਨ ਖਾਂਦਾ ਏ।
ਸੂਟ ਚੰਗਾ ਭਲਾ ਸੀਤਾ ਗਿਆ।
ਹਾਂ,
ਵਧੀਆ ਨਹੀਂ ਲੱਗਿਆ, ਅੱਗੇ ਕਟਾਣੀ ਵਾਲੀ ਦੇ ਘਰ ਭਰਿਆ ਇੱਕ ਨੂੰ।
ਵੀਡੀਓ ਚੱਲਦੀ ਆ।
ਤੇ ਚੱਲੀ ਜਾਵੇ।
ਸੱਚੀ ਨਹੀਂ ਵਧੀਆ ਲੱਗਦਾ ਆਪ ਨੂੰ, ਪਤਾ ਨਹੀਂ ਲਾਈਟ ਜਿਹਾ ਲੱਗਦਾ।
ਉਹ ਕਾਕੇ।
ਲਾਈਟ ਨੂੰ ਹੁਣ ਬੁੜੀਆਂ ਲਾਲ ਲਾਲ ਪਾਉਂਦੀਆਂ ਨੇ।
ਆਏ ਆਏ ਓਏ
ਹੁਣ ਤੁਹਾਨੂੰ ਇਹ ਵੀ ਪਤਾ ਵੀ ਲਾਈਟ ਕਿਹਨੂੰ ਕਹਿੰਦੇ ਆ?
ਲਾਈਟ ਗੂੜਾ।
ਉਹ ਡਾਰਕ ਡਾਰਕ ਹੁੰਦਾ ਲਾਲ, ਲਾਈਟ ਹੁੰਦਾ ਫਿੱਕਾ।
ਰਾਈਟ ਮੈਨੇ ਅੱਗੇ।
ਲੈ, ਵੱਡੇ ਅੰਗਰੇਜ਼ ਹੋਰੇ ਮਾਰੀ ਜਾਂਦੇ ਨੇ।
ਆਏ ਆਏ ਓਏ ਹੋਏ।
ਆ ਦੇਈ ਅੱਧਾ ਕੁ ਬਿਸਕੁਟ
ਆਏ ਆਏ ਓਏ, ਮੈਂ ਨਹੀਂ ਦੇਣਾ, ਪਹਿਲਾਂ ਹੀ ਲੈ ਗਿਆ ਇੱਕ ਫੁੱਲ।
ਇਹ ਕਿੱਥੇ ਆਉਂਦਾ ਹੁਣ?
ਠੀਕ ਆ, ਪੈ ਜਾਣਾ।
ਦੇ ਦੇ, ਜੇ ਮੈਨੂੰ ਪਿਆਰ ਕਰਦਾ ਤਾਂ ਦੇ ਦੇਗਾ।
ਲੈ ਲੈ, ਨੌ ਦੇਖ
ਤੇ ਯਾਰ ਇੰਨਾ ਮਾਰ ਕੋਈ ਨਾ, 18 ਤਰੀਕ ਨੂੰ ਇਹਦੀ ਮੀਟਿੰਗ ਆ ਗਈ।
ਆ ਕੋਨਾ ਅੱਛਾ।
ਵੀ ਟਰਾਂਸਲੇਸ਼ਨ ਕਰਦਾ, ਪੜ੍ਹਨਾ ਨਹੀਂ ਆਉਂਦਾ, ਲਿਖਣਾ ਨਹੀਂ ਆਉਂਦਾ ਇਹਨੂੰ, ਇੱਥੇ ਲਾਉਂਦਾ।
ਚਲੋ ਹੀ ਲਾਈਏ ਮਸ਼ੀਨ, ਕੱਪੜੇ ਧੋਈਏ। ਕੱਪੜੇ ਚੱਕਣੇ ਨਹੀਂ, ਖਾਸੇ ਸਾਰੇ ਕੱਪੜੇ ਨੇ, ਭਰੀ ਪਈ ਹੈ ਟੋਕਰੀ। ਚਲ ਦੋ ਗੇੜਿਆਂ 'ਚ ਲੈ ਕੇ ਜਾਓ, ਬਾਅਦ 'ਚ ਲੈ ਜਾਂਦੀ, ਇੰਨੇ ਕੁ ਚੱਕ ਲਏ। ਸਵੇਰੇ ਵੀ ਇੱਥੇ ਚੜ੍ਹਦਾ ਸੂਰਜ ਹੁੰਦਾ, ਆਥਣੇ ਛਿਪਦਾ ਸੂਰਜ ਹੁੰਦਾ, ਸਮਝੇ ਨਹੀਂ ਲੱਗਦੀ ਕਿ ਵੀ ਕਦੋਂ ਕੱਪੜੇ ਧੋਵਾਂ। ਸਵੇਰੇ ਸਾਜਰੇ ਚੜ੍ਹਦਾ, ਜਾਂ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਧੋਤੇ ਜਾਣ। ਮਸ਼ੀਨ 'ਚ ਪਾਤਾ ਤੇ ਦੂਜੇ ਗੇੜੇ ਨੂੰ ਉਨੀ ਦੇਰ ਟਾਈਮ ਆਪਾਂ ਜਿੰਨਾ ਟਾਈਮ ਪਹਿਲਾ ਗੇੜਾ ਚੱਲਦਾ ਉਨਾ ਟਾਈਮ ਆਪਾਂ ਵੀਡੀਓ ਐਡੀਟਿੰਗ ਕਰਦੇ ਆ। ਮੈਂ ਕਰਦੀ ਆ, ਜਾਣੀ ਕਿ ਇਸੇ ਫੋਨ ਦੇ ਵਿੱਚ ਆਪਾਂ ਵੀਡੀਓ ਐਡੀਟਿੰਗ ਕਰਨੀ ਆ। ਮੈਂ ਬੈਠ ਕੇ ਕਰਦੀ ਆ, 2 ਮਿੰਟ 'ਚ ਹੀ ਕਰ ਦੇਣੀ ਆ। ਬਾਅਦ 'ਚ ਮਿਲਦੇ ਆ ਤੁਹਾਨੂੰ।
ਬਿੱਲ ਆ ਗਿਆ ਬਿਜਲੀ ਦਾ, ਪਤਾ ਨਹੀਂ ਕਿੰਨਾ ਆਇਆ, ਪਤਾ ਨਹੀਂ ਆਇਆ, ਪਤਾ ਨਹੀਂ ਆਇਆ। ਆਪਾਂ ਨੂੰ ਨਹੀਂ ਪਤਾ ਹੈਗਾ ਵੀ ਆਇਆ ਜਾਂ ਨਹੀਂ ਆਇਆ। ਟਾਈਮ ਬਹੁਤ ਹੋ ਗਿਆ, ਹਾਲੇ ਦਾਲ ਬਣਾਉਣੀ ਆ। ਇੱਕ ਲਾ ਲਿਆ ਚਸ਼ਮਾ ਤੇ ਇੱਕ ਪਾ ਲਿਆ ਲਾਈਟ ਕਲਰ ਦਾ ਸੂਟ। ਅੱਜ ਬੁੜਿਆਂ ਵਾਲੀ ਫੀਲਿੰਗ ਆਉਂਦੀ ਹੈ, ਫੀਲਿੰਗ ਐਦਾਂ ਆ ਰਹੀ ਹੈ ਜਿੱਦਾਂ ਬੁੜੇ ਹੋ ਗਏ। ਬੁੱਢੇ ਹੀ ਆ ਹੁਣ, ਕਿਹੜਾ ਅੱਗੇ ਅੱਗੇ ਜਵਾਨ ਹੋਣਾ। ਹਲੇ ਦਾਲ ਰੱਖਣੀ ਹੈ। ਕੁੜਤੇ ਪਜਾਮੇ ਟੰਗ ਦਾਂਗੇ ਤੇ ਬਾਕੀ ਆ ਇਹਦਾ ਹੋ ਗਿਆ, ਢਿੱਲਾ ਹੋ ਗਿਆ ਟਰਾਈਪੋਡ ਦਾ ਜਿਹੜਾ ਹੈਂਡਲ ਜਿਹਾ ਟੁੱਟਿਆ, ਫੋਨ ਅੱਗੇ ਪਿੱਛੇ ਨੂੰ ਡਿੱਗੀ ਜਾਂਦਾ। ਤੇ ਕੁੜਤੇ ਪਜਾਮੇ ਟੰਗ ਦਾਂਗੇ ਤੇ ਜਿਹੜੇ ਤੈਹਾਂ ਲਾਏ ਨੇ ਅਲਮਾਰੀ 'ਚ ਰੱਖ ਦਾਂਗੇ। ਲਓ ਜੀ, ਹਾਰੇ ਦੇ ਵਿੱਚ ਆਪਾਂ ਨੇ ਦਾਲ ਰੱਖਤੀ, ਦਾਲ ਰਿੱਝਣ ਵਾਲਾ ਲੱਗਦੀ ਆ। ਗਰਮ ਪਿਆ ਢੱਕਣ। ਦਾਲ ਬਹੁਤ ਸਵਾਦ ਬਣਦੀ ਆ, ਬਟ ਪਤੀਲਾ ਜ਼ਰੂਰ ਮਾਂਜਣ ਨੂੰ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਮਾਂਜ ਲਾਂਗੇ।
ਕਾਂ ਵੀ ਘਰਾਂ ਨੂੰ ਮੁੜ ਗਏ। ਲੰਘ ਗਏ, ਲੰਘ ਗਏ, ਆ ਜਾਂਦਾ ਇੱਕ। ਘਰਾਂ ਨੂੰ ਮੁੜ ਗਏ ਕਾਂ।
ਲਓ ਜੀ, ਹੁਣ ਇਹਨਾਂ ਦੇ ਦੋ।
ਮਿੱਠੀ, ਕੀ ਹਾਲ ਨੇ? ਠੀਕ ਆ? ਕਹਦੇ ਯਾਰ ਵਾਂਗੂ ਮੈਨੂੰ ਕੀ ਹੋਇਆ ਸੀ? ਪੂਰੀ, ਤੂੰ ਵੀ ਕੋਈ ਗੱਲਬਾਤ ਸੁਣਾ ਦੇ, ਕਰਦੇ ਇੰਗਾ ਇੰਗਾ। ਹੇ, ਪਰੀ ਬਹੁਤ ਖਰਾਬ ਆ। ਲੁਸਨ, ਲੁਸਨ। ਕੀ ਖਾ ਕੇ ਆਈ ਆਂ? ਦਲੀਆ? ਚੀਚੀ, ਚੀਚੀ। ਮੱਖੀ ਵਾਲੀ ਆ ਭਾਈ, ਮੱਖੀ ਦਾ ਕੋਈ ਇਲਾਜ ਕਰੋ। ਮੱਖੀਆਂ ਦਾ ਇਲਾਜ, ਤੁਸੀਂ ਤਾਂ ਇਲਾਜ ਕਰਦੇ ਕਰਦੇ ਹੋਰ ਸੱਦ ਲੈਂਦੇ ਹੋ ਵੀ ਸਾਡੇ ਘਰ ਨੂੰ ਆ ਜਾਓ। ਕੀ? ਇੱਕ ਵਾਰੀ ਇਹ ਦਵਾਈ ਲੈ ਕੇ ਆਏ ਮੱਖੀਆਂ ਹਨਾ, ਉਹ ਕਰਨ ਵਾਲੀ, ਮਾਰਨ ਵਾਲੀ। ਉਹ ਮੱਖੀਆਂ ਤਾਂ ਮਰਦੀਆਂ ਸੀ ਜਦੋਂ ਮੱਖੀਆਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੀ। ਪਤਾ ਨਹੀਂ ਕਿੱਥੋਂ ਕਿੱਥੋਂ ਜਹਾਨ ਦੀਆਂ ਮੱਖੀਆਂ ਇਕੱਠੀਆਂ ਕਰਕੇ ਸਾਡੇ ਘਰੇ ਆਈਆਂ, ਫੇਰ ਉਹ ਮਰੀਆਂ। ਹਾਏ ਹਾਏ, ਕੋਈ ਚੀਜ਼ ਇੱਥੇ ਦੇਖਣ ਨੂੰ ਬਚਦੀ ਨਹੀਂ ਸੀਗੀ, ਇੰਨੀਆਂ ਮੱਖੀਆਂ ਪੈਦਾ ਕਰਤੀਆਂ ਸੀ। ਭਾਈ ਨੂੰ ਜਾ ਕੇ ਪੁੱਛਿਆ, ਭਾਈ ਉਹ ਤਾਂ ਮੱਖੀਆਂ ਆਈ ਜਾਂਦੀਆਂ ਨੇ। ਕਹਿੰਦਾ ਜੀ ਉਹ ਮੱਖੀਆਂ ਇਕੱਠੀਆਂ ਹੋ ਕੇ ਮਰਨਗੀਆਂ। ਇਕੱਠੀਆਂ ਹੋ ਕੇ ਮਰਨਗੀਆਂ ਕਹਿੰਦਾ। ਤੇ ਲਓ ਜੀ, ਹੁਣ ਇੱਥੇ ਪਸ਼ੂ ਬਾਹਰ ਕੱਢਤੇ ਤੇ ਮੈਂ ਲਾ ਦੂੰਗੀ ਝਾੜੂ। ਸ਼ਾਮ ਦਾ ਟਾਈਮ ਆ, ਤੁਸੀਂ ਪੂਰਾ ਵਲੌਗ ਦੇਖ ਹੀ ਲਿਆ। ਕੰਮ ਅੱਜ ਬਹੁਤ ਜ਼ਿਆਦਾ ਲੇਟ ਹੋ ਗਿਆ ਸੀਗਾ, ਪਤਾ ਨਹੀਂ ਕੀ ਹੋਇਆ ਸੀਗਾ। ਅੱਜ ਸਵੇਰ ਦੀ ਐਨਰਜੀ ਜਿਹੀ ਡਾਊਨ ਸੀਗੀ ਹਨਾ, ਪਤਾ ਨਹੀਂ ਮੈਡੀਸਨ ਨਹੀਂ ਸੀ ਲਈ ਤਾਂ ਕਰਕੇ। ਤੇ ਫਿਰ ਸ਼ਾਇਦ ਦੁਪਹਿਰੇ ਮੈਂ ਮੈਡੀਸਨ ਲੈ ਲਈ ਸੀਗੀ ਤੇ ਫਿਰ ਥੋੜ੍ਹਾ ਜਿਹਾ ਨਾ ਬਾਡੀ 'ਚ ਐਨਰਜੀ ਜਿਹੀ ਆਈ। ਤੇ ਪਸ਼ੂਆਂ ਨੂੰ ਬਾਹਰ ਕੱਢੇ ਤੇ ਫਿਰ ਇਹ ਹੁਣ ਸਵੇਰ ਵਾਸਤੇ ਜਿਹੜਾ ਫਰਸ਼ ਆ ਸਾਫ਼ ਸੁਥਰਾ ਐਨ ਵਧੀਆ ਜਿਹਾ, ਸਵੇਰੇ ਇੱਥੇ ਮਾਰਨਿੰਗ ਆਪਾਂ ਪਸ਼ੂਆਂ ਨੂੰ ਬੰਨਾਂਗੇ ਤੇ ਸਾਫ਼ ਸੁਥਰਾ ਹੋਊਗਾ। ਤੇ ਗੋਹਾ ਵੀ ਚੱਕਤਾ ਸੀਗਾ ਤੇ ਮੈਂ ਝਾੜੂ ਲਾਤਾ ਸੀ। ਤੇ ਗੋਹਾ ਇਹ ਨਾ ਉਹਦੇ ਵਿੱਚ ਰੇਹੜੇ ਦੇ ਵਿੱਚ ਪਾ ਕੇ, ਟੋਕਰੀਆਂ ਦੇ ਵਿੱਚ ਪਾ ਕੇ, ਰੇਹੜੇ 'ਚ ਪਾ ਕੇ ਸਾਹਮਣੇ ਖੇਤ 'ਚ ਸਿੱਟ ਦਿੰਦੇ ਨੇ। ਤੇ ਲਓ ਜੀ, ਇੱਥੇ ਹੁਣ ਮੈਂ ਆ ਗਈ ਇੱਥੇ ਅੰਦਰ। ਹੁਣ ਆਪਾਂ ਕਰਾਂਗੇ, ਦਾਲ ਰੱਖੀ ਹੋਈ ਆ ਆਪਣੀ ਪੀਲੀ, ਤੁਹਾਨੂੰ ਪਤਾ ਹੀ ਆ। ਤੇ ਹੁਣ ਆਪਾਂ ਤੜਕਾ ਤਿਆਰ ਕਰਾਂਗੇ। ਥੋੜ੍ਹਾ ਜਿਹਾ ਲਸਣ ਛਿੱਲੂੰਗੀ, ਜ਼ਿਆਦਾ ਨਹੀਂ ਛਿੱਲੂੰਗੀ, ਬਸ ਚਾਰ ਪੰਜ ਕੁ ਲਸਣ ਦੀਆਂ ਜਿਹੜੀਆਂ ਕਲੀਆਂ ਨੇ ਉਹ ਛਿੱਲਾਂਗੇ ਆਪਾਂ। ਤੇ ਦੋ ਪਿਆਜ਼ ਛਿੱਲਾਂਗੇ, ਮੂੰਗੀ ਮਸਰੀ ਲਾਵਾਂਗੇ ਤੜਕਾ। ਬਹੁਤ ਸਵਾਦ ਬਣੀ ਸੀਗੀ ਹਾਰੇ 'ਚ ਵੈਸੇ ਵੀ ਰਿੱਝ ਰਿੱਝ ਕੇ ਦਾਲ ਬਹੁਤ ਵਧੀਆ ਬਣ। ਤੇ ਲਓ ਜੀ, ਆਪਾਂ ਅੱਜ ਦੇ ਵਲੌਗ the and ਵੀ ਇੱਥੇ ਹੀ ਕਰਦੇ ਹਾਂ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ, ਤੇ ਪਸੰਦ ਆਇਆ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ।